ਪੰਜਾਬੀ ਨਿਊ ਟੀਵੀ ਚੈਨਲ ਨੂੰ ਧੰਨਵਾਦ ਦਿੰਦੇ ਹਾਂ ਕਿ ਭੰਡਾਰੇ ਦੇ ਦੇਸ਼ ਵਿਦੇਸ਼ ਦੇ ਵਿੱਚ ਸਾਡੀ ਗੱਲ ਪਹੁੰਚਾਉਣ ਵਾਲੇ ਹਨ। ਸਿੱਧੋ ਮੀਰੀ ਦਰਬਾਰ ਵੱਲੋਂ ਰਹਿਮਤਾਂ ਭਰਿਆ ਸੱਦਾ ਹੈ। ਇਹ ਦਾਤੇ ਦਾ ਅੱਜ ਹਰ ਸਾਲ ਦੀ ਸੱਤ ਤਰੀਕ ਨੂੰ ਇਸੇ ਤਰ੍ਹਾਂ ਹੀ ਭੰਡਾਰਾ ਮੇਲਾ ਹੁੰਦਾ ਹੈ। ਆਪੇ ਹੀ ਕਰਾਉਂਦੇ ਹੈ, ਆਪੇ ਹੀ ਹੁੰਦਾ ਹੈ। ਮੇਰੇ ਤੇ ਕੋਈ ਅੱਧੀ ਦੀ ਗੱਲ ਕਿ ਮੈਂ ਕਰਾ ਰਿਹਾ ਨਹੀਂ, ਬੰਦੇ ਦੇ ਵੱਸ ਕੁਛ ਨਹੀਂ, ਜੋ ਕਰਾ ਰਿਹਾ ਇਹ ਦਾਤਾ ਆਪ ਹੀ ਕਰਾ ਰਿਹਾ। ਮੈਂ ਟੀਵੀ ਦਾ ਬਹੁਤ ਧੰਨਵਾਦ।
ਇਹ ਬਾਬਾ ਜੀ, ਸੰਗਤਾਂ ਕਿੱਥੋਂ ਕਿੱਥੋਂ ਪਹੁੰਚਦੀਆਂ ਨੇ?
ਇਹ ਜੀ ਆਲੇ ਦੁਆਲੇ ਦੋ ਤਿੰਨਾਂ ਜ਼ਿਲ੍ਹਿਆਂ ਦੇ ਵਿੱਚੋਂ, ਦੂਰੋਂ ਨੇੜਿਓਂ ਵੀ ਬਹੁਤ ਬਹੁਤ ਦੂਰੋਂ ਆਉਂਦੇ ਆ।
ਬਾਬਾ ਜੀ, ਆਪਾਂ ਦੇਖਦੇ ਹਾਂ ਬਹੁਤ ਸਾਰਾ ਹਜੂਮ ਸੰਗਤਾਂ ਦਾ।
ਹਾਂਜੀ ਹਾਂਜੀ।
ਕਿਵੇਂ ਲੱਗ ਰਿਹਾ?
ਬਹੁਤ ਅੱਛਾ ਜੀ, ਬਹੁਤ ਅੱਛਾ। ਇਹ ਦਾਤੇ ਦੀ ਇੱਕ ਦਰਬਾਰ ਦੀ ਸ਼ਕਤੀ ਦੀ ਪ੍ਰਤੀਕ ਹੈ। ਇਹ ਦੱਸ ਰਿਹਾ ਕਿ ਮੇਰੇ ਕੋਲ ਇੱਥੇ ਦਇਆ ਕਿਰਪਾ ਹੁੰਦੀ ਆ ਸਭ ਤੇ, ਝੋਲੀਆਂ 'ਚ ਖੈਰ ਪੈਂਦੇ ਆ, ਤਾਂ ਹੀ ਬੱਚੇ ਲਾਲ ਝੋਲੀਆਂ 'ਚ ਆਉਂਦੇ ਆ। ਇਹ ਮੇਰੇ ਦਾਤੇ ਦੀ ਬਹੁਤ ਅਪਾਰ ਕਿਰਪਾ ਹੈ। ਮੈਂ ਸਭ ਸੰਗਤਾਂ ਨੂੰ ਆਪਣੇ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਉਂਦਾ, ਭਲਾ ਕਰਦਾ। ਜੈ ਬਾਬੇ ਸਿੱਧੋ ਮੀਰੀ ਇੱਛਾਧਾਰੀ ਦੇਵਤਾ ਤੇਰੀ ਜੈ।
महंत योगी हनुमान नाथ। हम बीकानेर राजस्थान से।
बहुत अच्छे लग रहे हमें।
जी, बहुत अच्छी।
क्या कहना चाहेंगे आज आप?
आज बढ़िया दिन है, परमात्मा का दिन है। साधु संत आए हैं, इनके दर्शन हो रहे हैं। आप भी कर रहे हो, हम भी कर रहे हैं।
हमें तो आपके दर्शन हो गए हैं, बहुत बढ़िया दर्शन आपके हो गए हैं।
बहुत अच्छी बात है।
ਧੰਨ ਧੰਨ ਬਾਬਾ ਸਿੱਧੋ ਮੀਰੀ ਜੀ। ਅਸੀਂ ਸਭ ਤੋਂ ਪਹਿਲਾਂ ਤੁਹਾਡੇ ਬਹੁਤ ਸ਼ੁਕਰਗੁਜ਼ਾਰ ਆ ਕਿ ਜੇ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਪਿੰਡ ਦੇ ਇਸ ਮੇਲੇ ਵਿੱਚ ਆਏ ਹੋ, ਇਤਿਹਾਸਕ ਮੇਲੇ ਵਿੱਚ ਆਏ ਹੋ। ਪਿੰਡ ਸਾਡਾ ਸਾਧੂ ਚੱਕ ਹੈ ਤੇ ਆ ਜਿਹੜੀ ਜਗ੍ਹਾ ਅੱਜ ਜਿੱਥੇ ਇੱਥੇ ਮੇਲਾ ਚੱਲ ਰਿਹਾ ਹੈ, ਇਹ ਬਹੁਤ ਪੁਰਾਤਨ ਜਗ੍ਹਾ ਤੇ ਬੜੀ ਸ਼ਕਤੀ ਵਾਲੀ ਜਗ੍ਹਾ। ਬਾਕੀ ਆਪਣੀ ਸ਼ਰਧਾ ਤੇ ਡਿਪੈਂਡ ਕਰਦਾ ਜੀ, ਅਸੀਂ ਜਿੰਨੀ ਆਪਣੀ ਸ਼ਰਧਾ ਇਹਦੇ ਪ੍ਰਤੀ ਰੱਖਦੇ ਹਾਂ ਤੇ ਉਹ ਪਰਮਾਤਮਾ, ਉਹ ਪਰਮੇਸ਼ਵਰ ਜਿਹੜਾ ਅੰਦਰ ਬੈਠਾ, ਉਹ ਸਾਰਿਆਂ ਦੀਆਂ ਝੋਲੀਆਂ ਜਿਹੜੀਆਂ ਭਰ ਕੇ ਸਾਨੂੰ ਉੱਥੇ ਭੇਜਦਾ। ਮੈਂ ਇਸ ਪਿੰਡ ਦਾ ਵਸਨੀਕ ਹਾਂ, ਮੇਰਾ ਨਾਮ ਰਾਜਕੁਮਾਰ ਆ, ਸਪੁੱਤਰ ਸ੍ਰੀ ਮਹਿੰਦਰਪਾਲ। ਮਤਲਬ ਮੈਂ ਇੱਥੇ ਅ, ਅ, ਲਗਭਗ ਅਸੀਂ ਉੱਨੀ ਸੌ ਸੰਤਾਲੀ ਜਦੋਂ ਪਾ- ਭਾਰਤ ਪਾਕਿਸਤਾਨ ਦੀ ਵੰਡ ਹੋਈ ਆ ਤੇ ਸਾਰਾ ਸਾਰਾ ਸਾਡਾ ਸਾਰਾ ਹੀ ਪਿੰਡ, ਲਗਭਗ ਸਾਰਾ ਹੀ ਪਿੰਡ ਜਿਹੜਾ ਅਸੀਂ ਪਾਕਿਸਤਾਨ ਦਾ ਪਿੰਡ ਹੀ ਢਡਵਾਲ, ਉੱਥੋਂ ਅਸੀਂ ਮੂਵ ਹੋ ਕੇ ਇੱਥੇ ਆਏ ਦੇ ਹਾਂ। ਇਹ ਸਾਡਾ ਮਤਲਬ ਉਸ ਤੋਂ ਬਾਅਦ ਫਿਰ ਸਾਰਾ ਹੀ ਉੱਥੋਂ ਦਾ ਪਿੰਡ ਇੱਥੇ ਪਿੰਡ ਆ ਗਿਆ, ਸੋ ਇਕੱਠੇ ਹੀ ਰਹੇ ਆ। ਪਿੱਛੇ ਵੀ ਸਾਡੇ ਜਿਹੜੇ ਪੂਰਵਜ ਹੀ ਇਕੱਠੇ ਸੀਗੇ, ਹੁਣ ਅਸੀਂ ਵੀ ਸਾਰੇ ਇੱਥੇ ਇਕੱਠੇ ਆ। ਇਹ ਸਾਨੂੰ ਇੱਕ ਗਿਫਟ ਦੇ ਤੌਰ ਤੇ ਇਤਿਹਾਸਕ ਜਗ੍ਹਾ ਜਿਹੜੀ ਸਾਡੇ ਵਾਸਤੇ ਮਿਲੀ ਆ, ਬਹੁਤ ਪੁਰਾਤਨ, ਬਹੁਤ ਇਤਿਹਾਸਕ ਜਗ੍ਹਾ ਜਿਹੜੀ ਹੈ। ਇਹ ਇਤ- ਜਗ੍ਹਾ ਜਿਹੜੀ ਹੈ ਦੋ ਚੀਜ਼ਾਂ ਨਾਲ ਸੰਬੰਧਿਤ ਹੈ ਜੀ। ਇੱਕ ਅ, ਮਤਲਬ ਪੀਰ ਸਾਡੇ ਪੈਗੰਬਰ ਜਿਹਨਾਂ ਨੂੰ ਅਸੀਂ ਮੰਨਿਆ ਜਾਂਦਾ ਹੈ, ਉਹਨਾਂ ਦੇ ਨਾਲ ਸੰਬੰਧਿਤ ਹੈ, ਦੂਸਰਾ ਨਾਗ ਦੇਵਤਾ ਜੀ ਨਾਲ। ਇਹਨਾਂ ਦੋਨੇ ਹੀ ਆਪਸ ਵਿੱਚ ਕੋਰਿਲੇਟਡ ਨੇ, ਉਹਨਾਂ ਦੀ ਆਪਸ ਵਿੱਚ ਸ਼ਕਤੀਆਂ ਹੀ ਇੱਥੇ ਜਿਹੜੀਆਂ ਸਾਖਸ਼ਾਤ ਵਿਰਾਜਮਾਨ ਆ। ਤੇ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਸਾਰੀ ਜਨਤਾ ਨੂੰ ਇਹ ਬੇਨਤੀ ਕਰਦਾ ਹਾਂ ਕਿ ਸਾਡਾ ਸੱਤ ਜੂਨ ਹਰ ਮਹੀਨੇ, ਹਰ ਸਾਲ ਸੌਰੀ, ਸੱਤ ਜੂਨ ਨੂੰ ਇੱਥੇ ਸਾਡੇ ਲੰਗਰ ਹੁੰਦਾ ਹੈ, ਸਾਡੇ ਬਾਬਾ ਜੀ ਦਾ ਭੰਡਾਰਾ ਹੁੰਦਾ ਆ। ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਸੰਗਤਾਂ ਇੱਥੇ ਆਉਣ ਤੇ ਆਪਣੀਆਂ ਜਿਹੜੀਆਂ ਤੁਹਾਡੀਆਂ ਜਿੰਨੀਆਂ ਵੀ ਮੁਰਾਦਾਂ ਨੇ ਉਹ ਇੱਥੋਂ ਪੂਰੀਆਂ ਕਰਕੇ ਆਪਣੀਆਂ ਝੋਲੀਆਂ ਭਰ ਕੇ ਇੱਥੇ ਜਾਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਸ਼ਬਦਾਂ ਨਾਲ। ਧੰਨਵਾਦ।
आज मेला है सात सात जून को, हर साल इधर सात डेट को मेला होता ही होता है इधर। और बहुत आसपास के लोग बहुत आते हैं इधर को मेले में और बहुत दूर दूर से लोग आते हैं इधर। साधु संत हो गया, महात्मा हो गया, बहुत दूर दूर से इधर आते हैं। ये पुराने समय समय, समय की ये जगह है। जगह का नाम है साधु सिद्धू मेरी और गांव का नाम है साधु चक और जिला गुरदासपुर पड़ता है।
ਵਾ ਵੱਡਾ ਰਵੀ ਰਵੀ ਕੁਮਾਰ ਜੀ, ਰਵੀ ਕੁਮਾਰ ਜੀ ਮਾਸਟਰ ਜੀ ਆ, ਠੀਕ ਹੈ ਜੀ। ਇਹ ਪਿੰਡ ਸਾਧੂ ਚੱਕ, ਜ਼ਿਲ੍ਹਾ ਗੁਰਦਾਸਪੁਰ 'ਚ ਬਾਬਾ ਸਿੱਧੋ ਮੀਰੀ ਦੀ ਜਗ੍ਹਾ ਵਾ, ਜੋ ਵੀ ਕਾਫੀ ਇਤਿਹਾਸਕ ਜਗ੍ਹਾ ਵਾ, ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀ ਹੈ। ਇੱਥੇ ਹਰ ਸਾਲ ਦੀ ਤਰ੍ਹਾਂ ਮਤਲਬ ਸੱਤ ਜੂਨ ਨੂੰ ਮੇਲਾ ਲੱਗਦਾ, ਜੋ ਕਿ ਹੁੰਮ ਹੁਮਾ ਕੇ ਬਹੁਤ ਸਾਰੀ ਸੰਗਤ ਪਹੁੰਚਦੀ ਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਜੂਮ ਵਾਲਾ ਮੇਲਾ ਲਗਾਇਆ ਜਾਂਦਾ ਵਾ, ਜੋ ਕਿ ਦੂਰੋਂ ਜਿਨ੍ਹਾਂ ਦੇ ਵੀ ਕੋਈ ਕਿਸੇ ਤਰ੍ਹਾਂ ਦਾ ਕੋਈ ਦਿੱਕਤ ਹੁੰਦੀ ਹੈ, ਕਿਸੇ ਨੂੰ ਕੋਈ ਕਹਿ ਸਕਦੇ ਹਾਂ ਵੀ ਕਿਸੇ ਕਿਸੇ ਕਿਸਮ ਕਿਸਮ ਦਾ ਰੋਗ ਆ, ਪੁੱਤਰ ਦੀ ਦਾਤ ਹੋਏ ਜਾਂ ਕਿਸੇ ਕਿਸਮ ਦੀ ਹੋਏ, ਉਹ ਹਰ ਤਰ੍ਹਾਂ ਦਾ ਬੰਦਾ ਆਣ ਕੇ ਤੇ ਕੋਹੜੀ ਵੀ ਠੀਕ ਹੁੰਦਾ ਜੀ। ਠੀਕ ਹੈ ਜੀ। ਇਹ ਜਗ੍ਹਾ ਦਿੱਲੀ ਬੰਬੇ ਮਸ਼ਹੂਰ, ਮਸ਼- ਦਿੱਲੀ ਬੰਬੇ ਤੱਕ ਮਸ਼ਹੂਰ ਆ ਜਗ੍ਹਾ। ਠੀਕ ਹੈ ਜੀ। ਇੱਥੇ ਹਰ ਸਾਲ ਸੱਤ ਜੂਨ ਨੂੰ ਮੇਲਾ ਜਗ੍ਹਾ ਲਗਾਇਆ ਜਾਂਦਾ ਵਾ। ਬਹੁਤ ਦੂਰੋਂ ਦੂਰੋਂ ਉੱਥੇ ਸੰਗਤ ਆਉਂਦੀ ਹੈ, ਕੋਈ ਸ਼ਰਧਾ ਦੀ ਕਮੀ ਨਹੀਂ ਹੈਗੀ। ਬਾਕੀ ਜਿਹੜਾ ਵੀ ਭੈਣ ਭਰਾ ਆਉਂਦਾ ਵਾ, ਦਿਲੋਂ ਦਾ ਧੰਨਵਾਦ ਆ ਸਾਰਿਆਂ ਦਾ। ਲੰਗਰ ਲੱਗੇ ਆ, ਛਬੀਲਾਂ ਵਾ ਚੱਲਦੀਆਂ ਲੰਗਰ ਤੇ, ਹਰ ਤਰ੍ਹਾਂ ਦਾ ਮਤਲਬ ਉਹਨਾਂ ਦਾ ਪ੍ਰੋਗਰਾਮ ਹਰ ਦਿਨ ਤੇ ਧੰਨਵਾਦ ਕੀਤਾ ਜਾਂਦਾ। ਠੀਕ ਹੈ, ਧੰਨਵਾਦ ਜੀ ਤੁਹਾਡਾ।